ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਆਏ ਸੀ ਜੀ ਹਨੂਮਾਨਗੜ੍ਹ, ਮੇਲਾ ਚੱਲ ਰਿਹਾ ਘੋੜਿਆਂ ਦਾ। ਇੱਥੇ ਬਾਈ ਸਾਨੂੰ ਮਿਲਿਆ ਸੀ, ਸਟਾਲ ਲਾਈ ਨੇ, ਸੂਰੀਆ ਪੁੱਤਰ ਹਾਰਸ ਫੀਡ ਵਾਲੇ ਆਏ। ਇਹ ਫੀਡ ਬਣਾਉਂਦੇ ਆ। ਆਹ ਇਹਨਾਂ ਦੀ ਫੀਡ ਦੀ ਪੈਕਿੰਗ ਪਈ ਆ ਪਿੱਛੇ ਜਿਹੜੀ ਦੇਖ ਰਹੇ ਹੋ। ਇੱਧਰ ਆ ਜੀ ਇਹਨਾਂ ਦੀ ਫੀਡ ਦੀ ਪੈਕਿੰਗ। ਇੱਥੇ ਇਹਦੇ ਫੀਡ ਦੇ ਕੋਲੇ ਆ ਜਾਓ ਬਾਈ, ਥੋੜ੍ਹੀ ਡਿਟੇਲ ਦੇ ਦਿਓ ਸਾਨੂੰ। ਬਾਈ ਨਾਲ ਗੱਲਬਾਤ ਕਰਾਉਣੇ ਆ। ਸੂਰੀਆ ਪੁੱਤਰ ਡਾਇਮੰਡ ਤੇ ਗੋਲਡ ਹਾਰਸ ਫੀਡ, ਦੋ ਤਰ੍ਹਾਂ ਦੀ ਇਹਨਾਂ ਦੀ ਫੀਡ ਆਉਂਦੀ ਹੈ ਤੇ ਡਿਟੇਲ ਗੱਲਬਾਤ ਆਪਾਂ ਤੁਹਾਡੀ ਕਰਾਉਣੇ ਆ ਇਹਨਾਂ ਦੇ ਨਾਲ। ਆ ਇਹਨਾਂ ਨੇ ਆ ਗਾਵਾਂ ਦੀ ਵੀ ਬਣਾਉਣੇ ਆ ਨਾਲ, ਗਾਵਾਂ ਦੀ ਫੀਡ ਆ ਨਾਲ ਇਹਨਾਂ ਕੋਲੇ। ਤੇ ਜਿਹੜੇ ਚੈਨਲ ਨਾਲ ਜੁੜੇ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ, ਜਿਹੜੇ ਫੇਸਬੁੱਕ ਤੇ ਦੇਖ ਰਹੇ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਥੋੜ੍ਹਾ ਦੱਸੋਗੇ ਫੀਡ ਬਾਰੇ, ਜਾਣਕਾਰੀ ਦੇ ਦਿਓ।
ਆਪਣੇ ਆ ਫੀਡ ਹੈ ਜੀ ਸਪੈਸ਼ਲ, ਜਿਹੜੇ ਰਿੰਗ ਵਾਲੇ ਘੋੜੇ ਹੈ ਉਹਨਾਂ ਵਾਸਤੇ, ਡਾਇਮੰਡ ਹੈ ਜਿਹੜੀ।
ਜਿਹੜੀ ਡਾਇਮੰਡ ਆ।
ਫੀਡ ਨਹੀਂ ਦੇਣੀ ਪੈਂਦੀ। ਇਸ 'ਚ ਮੂੰਗ ਚੂਰੀ ਹੈ, ਮੋਠ ਚੂਰੀ ਹੈ, ਅਲਸੀ ਵਗੈਰਾ, ਅਜਵਾਇਣ, ਸਤਾਵਰ, ਹਲਦੀ ਵਗੈਰਾ ਸਾਰਾ ਕੁਝ ਮਿਕਸ ਹੈ। ਇਹ ਹੈ ਰੈਗੂਲਰ ਚੱਲਣ ਵਾਲੀ ਫੀਡ।
ਡੇਲੀ ਵਾਲੀ, ਰੂਟੀਨ ਵਾਲੀ।
ਡੇਲੀ ਵਾਲੀ, ਰੂਟੀਨ ਵਾਲੀ।
ਠੀਕ ਹੈ।
ਹਾਂਜੀ। ਇਹ ਆਪਣੇ ਗੰਗਾਨਗਰ ਬਣਦੀ ਹੈ। ਅੱਛਾ। ਫਰੀਦਕੋਟ 'ਚ ਫੈਕਟਰੀ ਹੈ ਜੀ।
ਫੈਕਟਰੀ ਤੁਹਾਡੀ ਗੰਗਾ ਨਗਰ ਆ?
ਹਾਂ, ਗੰਗਾਨਗਰ ਹੈ।
ਤੇ ਇਹ ਸਟਾਲ ਹਰ ਮੇਲੇ 'ਚ ਲਗਾਉਣੇ ਕਿ ਇੱਥੇ ਰਾਜਸਥਾਨ 'ਚ ਲਾਉਂਦੇ ਹੋ?
ਇਸ ਮੇਲੇ ਤੋਂ ਸ਼ੁਰੂਆਤ ਕੀਤੀ ਹੈ ਜੀ ਆਪਾਂ।
ਅੱਛਾ, ਅੱਜ ਤੁਹਾਡੀ ਪਹਿਲੀ ਸਟਾਲ ਆ?
ਹਾਂ, ਪਹਿਲੀ ਸਟਾਲ ਹੈ। ਪਹਿਲਾਂ ਆਪਣਾ ਟਰਾਇਲ ਚੱਲ ਰਿਹਾ ਸੀ।
ਠੀਕ ਹੈ।
ਬਿਆਣੀ ਸਟੱਡ ਫਾਰਮ ਸ੍ਰੀ ਗੰਗਾਨਗਰ।
ਠੀਕ ਹੈ।
ਉੱਥੇ ਲਗਭਗ 1 ਸਾਲ ਤੋਂ ਟਰਾਇਲ ਚੱਲ ਰਿਹਾ ਸੀ, ਪੂਰਾ ਸਕਸੈਸ ਹੈ। ਤੇ ਹੁਣ ਚਾਲੂ ਕੀਤੀ ਹੈ ਫੀਡ ਆਪਾਂ ਮਾਰਕੀਟ।
ਤੁਸੀਂ ਇੱਕ ਲਿਖਿਆ ਇਹ 'ਚ 100% natural, urea free, no molasses, ਇਹ ਕੀ?
ਪਿਓਰ ਆਰਗੈਨਿਕ ਫੀਡ ਹੈ। ਅੱਛਾ। ਇਸ 'ਚ ਕਿਸੇ ਤਰ੍ਹਾਂ ਦੀ ਯੂਰੀਆ ਨਹੀਂ ਹੈ, ਮੋਲਾਸਿਸ ਨਹੀਂ ਹੈ।
ਠੀਕ ਹੈ।
ਕੁਛ ਨਹੀਂ।
ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਪਾਈ, ਜੋ ਆਰਗੈਨਿਕ ਜੋ ਚੀਜ਼ਾਂ ਨੇ ਉਹ।
ਸਾਰੀ ਆਰਗੈਨਿਕ ਹੈ।
ਠੀਕ ਹੈ। ਇੱਕ ਤੁਸੀਂ ਆਹ ਮੈਨੂੰ ਫੀਡ ਦਿਖਾਓ, ਆਹ ਸ਼ੀਸ਼ੀ ਜਿਹੀ ਫੜ ਲਓ, ਕਿਹੜੀ ਹੈ ਇਹ? ਗਾਵਾਂ ਵਾਲੀ। ਇਹ ਕਿਹੜੀ ਹੈ ਇਹ?
ਇਹ ਪਸ਼ੂਆਂ ਵਾਸਤੇ ਹੈ ਜੀ, ਗਾਇਆਂ ਵਾਸਤੇ। ਅੱਛਾ। ਸਪੈਸ਼ਲ। ਹਾਂ। ਤਿੰਨ ਬ੍ਰਾਂਡ ਆ ਰਹੇ ਆਪਣੇ, 5000, 8000, 10,000 ਦੁੱਧ ਦੇ ਹਿਸਾਬ ਨਾਲ।
ਠੀਕ ਹੈ।
ਇਹ ਵੀ ਪਿਓਰ ਆਰਗੈਨਿਕ ਹੈ, ਕਿਸੇ ਤਰ੍ਹਾਂ ਦੀ ਯੂਰੀਆ ਕੁਛ ਨਹੀਂ ਹੈ ਜੀ ਇਸ 'ਚ।
ਠੀਕ ਹੈ।
ਪਿਓਰ ਅਨਾਜ ਤੋਂ ਬਣੀ ਹੋਈ ਹੈ।
ਠੀਕ ਹੈ।
ਰਾਜਸਥਾਨ ਦੀ ਇੱਕ ਹੀ ਪਹਿਲੀ ਫੀਡ ਹੈ ਜਿਹੜੀ ਰਾਜਸਥਾਨ ਦੇ ਕੁਆਲਿਟੀ ਵਾਲੀ ਫੀਡ ਹੈ।
ਠੀਕ ਹੈ, ਠੀਕ ਹੈ।
ਦੁੱਧ ਵਾਲੇ ਪਸ਼ੂਆਂ ਤੇ ਕੰਮ ਕਰਦੀ ਹੈ।
ਰਾਜਸਥਾਨ ਦੇ ਵਿੱਚ ਆਪਾਂ ਖੜ੍ਹੇ ਸੀ ਤੇ ਆਹ ਜਿਹੜੀਆਂ ਫੀਡਾਂ ਬਾਈ ਨੇ ਦੱਸੀਆਂ ਨੇ, ਆਹ ਰਾਜ ਫੀਡ ਇਹਨਾਂ ਦਾ ਬ੍ਰਾਂਡ ਦਾ ਨਾਮ ਹੈ ਤੇ ਇਹ ਗਾਵਾਂ ਦੀ ਫੀਡ ਵੀ ਬਣਾਉਂਦੇ ਨੇ ਤੇ ਨਾਲ ਘੋੜੇ ਘੋੜੀਆਂ ਦੀ ਫੀਡ ਬਣਾਉਂਦੇ ਨੇ। ਪਿੱਛੇ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ। ਬਾਈ ਜੀ, ਆਪਦਾ ਨੰਬਰ ਕਨਫਰਮ ਕਰਾ ਦਿਓ ਕਿ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ।
9782479355।
ਦੁਬਾਰਾ ਬੋਲ ਦਿਓ ਜੀ।
9782479355।
ਆਹ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਕੋਈ ਹੋਰ ਫੀਡ ਬਾਰੇ ਤੁਸੀਂ ਜਾਣਕਾਰੀ ਲੈਣੀ ਹੈ, ਆਹ ਬਾਈਆਂ ਕੋਲੇ ਫੀਡ ਵੀ ਪਈ ਹੈ, ਪਿੱਛੇ ਵੀ ਕਾਫੀ ਰੱਖੀ ਬੈਠੇ ਸਟਾਲ ਦੇ ਉੱਪਰ, ਤੇ ਤੁਸੀਂ ਲੈ ਸਕਦੇ ਹੋ। ਇਹਨਾਂ ਕੋਲੇ ਗਾਵਾਂ ਦੀ ਫੀਡ ਵੀ ਹੈ ਤੇ ਘੋੜਿਆਂ ਦੀ ਫੀਡ ਵੀ ਹੈ। ਘੋੜਿਆਂ ਦੇ ਵਿੱਚ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ ਡਾਇਮੰਡ ਆਉਂਦੀ ਹੈ, ਇੱਕ ਨਾਰਮਲ ਆਉਂਦੀ ਹੈ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ। ਧੰਨਵਾਦ ਜੀ।